ਸਰ, ਜਿਹੜਾ ਇਹ ਬਿਰਿਆਨੀ ਦਾ ਲੰਗਰ ਲਗਾਇਆ ਜਾ ਰਿਹਾ ਹੈ, ਕਦੋਂ ਤੋਂ ਲਗਾਇਆ ਜਾ ਰਿਹਾ ਹੈ?
ਇਹ ਲੰਗਰ ਤਾਂ ਆਪਣੇ ਤੇਰਾਂ ਤਰੀਕ ਤੋਂ ਚੱਲ ਰਹੇ ਨੇ ਜੀ, ਅੱਡੋ ਅੱਡ ਹੁੰਦਾ। ਪਹਿਲਾਂ ਗੰਨੇ ਦਾ ਰਸ ਦਾ ਚੱਲਦਾ ਸੀਗਾ ਜੀ, ਤੇ ਫਿਰ ਕੱਲ ਰੋਟੀ ਦਾ ਲੈ ਕੇ ਆਏ ਸੀਗੇ, ਤੇ ਅੱਜ ਅਸੀਂ ਬਿਰਿਆਨੀ ਦਾ ਲੈ ਕੇ ਆਏ ਹਾਂ ਆਪ ਬਣਾ ਕੇ ਜੀ।
ਠੀਕ ਹੈ, ਜੋ ਵੀ ਲੰਗਰ ਬਣ ਰਿਹਾ ਹੈ, ਇਹ ਕਿਹਨਾਂ ਵੱਲੋਂ ਬਣਾਇਆ ਜਾ ਰਿਹਾ ਹੈ?
ਇਹ ਆਪਣਾ ਨੌਜਵਾਨਾਂ ਵੱਲੋਂ ਬਣਾਇਆ ਜਾ ਰਿਹਾ ਜੀ, ਆਪ ਬਣਾ ਕੇ ਇੱਥੇ ਲੈ ਕੇ ਆਉਂਦੇ ਨੇ, ਤੇ ਕਿਸਾਨ ਵੀਰ ਨੇ ਆਪਣੇ ਸਾਰੇ ਸਹਿਯੋਗੀ ਨੇ, ਉਹਨਾਂ ਵੱਲ- ਵੱਲੋਂ ਬਣਾ ਕੇ ਲੈ ਕੇ ਆਇਆ ਜਾ ਰਿਹਾ ਇੱਥੇ ਜੀ।
ਤੇ ਤੁਸੀਂ ਇੰਨੀ ਸੰਗਤ ਹੈ, ਇੰਨੀ ਅ, ਸੰਗਤਾਂ ਨੂੰ ਤੁਸੀਂ ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਅਸੀਂ ਕੌਣ ਹੁੰਦੇ ਆ ਮੈਨੇਜ ਕਰਨ ਵਾਲੇ ਜੀ? ਇਹ ਤਾਂ ਪਰਮਾਤਮਾ ਦੀ ਕਿਰਪਾ ਨਾਲ ਚੱਲਦੇ ਨੇ ਜੀ। ਪਰਮਾਤਮਾ ਸੇਵਾ ਲੈ ਰਹੇ ਨੇ, ਸੇਵਾ ਕਰ ਰਹੇ ਆ ਜੀ। ਇਹ ਤਾਂ ਗੁਰੂ ਦੇ ਲੰਗਰ ਨੇ, ਇਹ ਤਾਂ ਬਾਬੇ ਨਾਨਕ ਦਾ ਵੀਹ ਰੁਪਏ ਦਾ ਲੰਗਰ ਹੈ ਜੀ, ਉੱਥੋਂ ਚੱਲਦੇ ਆ ਰਹੇ ਨੇ ਲੰਗਰ। ਪਰਮਾਤਮਾ ਦੀ ਕਿਰਪਾ ਨਾਲ ਲੰਗਰ ਚੱਲ ਰਹੇ ਨੇ ਜੀ ਇਹ ਤਾਂ।
ਸਰ, ਜਿਵੇਂ ਕਿ ਤੁਸੀਂ ਦੇ- ਅ, ਤੁਸੀਂ ਇਹ ਲੰਗਰ ਛਕਿਆ, ਤੁਹਾਨੂੰ ਤੁਸੀਂ ਇਸ ਲੰਗਰ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਨੌਜਵਾਨ ਜੋ ਇਹ ਉਪਰਾਲੇ ਕਰ ਰਹੇ ਨੇ, ਬਹੁਤ ਵਧੀਆ ਉਪਰਾਲੇ ਕਰ ਰਹੇ ਨੇ, ਕਿਉਂਕਿ ਵੀਹ ਰੁਪਏ ਦਾ ਗੁਰੂ ਨਾਨਕ ਦੇਵ ਜੀ ਵੱਲੋਂ ਲਵਾਇਆ ਗਿਆ ਲੰਗਰ ਉਹ ਚੱਲਦਾ ਰਿਹਾ ਹੈ, ਚੱਲਦਾ ਰਹੂਗਾ, ਮੈਂ ਕਦੇ ਖਤਮ ਨਹੀਂ ਹੋ ਸਕਦਾ। ਇਹ ਜੋ ਨੌਜਵਾਨ ਨੇ, ਮੈਂ ਕਹਿੰਦਾ ਬਹੁਤ ਵਧੀਆ ਸੇਵਾ ਦੇ ਰਹੇ ਨੇ। ਜੋ ਇਹ ਸ਼ੰਭੂ ਬਾਰਡਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਇੱਥੇ ਆਪਣਾ ਘਰ-ਬਾਰ ਛੱਡ ਕੇ ਇਹ ਜਿਹੜੀ ਸੇਵਾ ਕਰ ਰਹੇ ਨੇ, ਮੈਂ ਕਹਿੰਦਾ ਇਹ ਬਹੁਤ ਵਧੀਆ ਉਪਰਾਲਾ ਹੈ। ਇਹ ਆਉਣ ਜਾਣ ਵਾਲੀ ਸੰਗਤਾਂ ਨੂੰ, ਇਹਦੇ ਕਿਸਾਨ ਜਿਹੜੇ ਡਟੇ ਹੋਏ ਨੇ ਮੋਰਚੇ ਦੇ ਉੱਪਰ, ਉਹਨਾਂ ਦੀ ਪੂਰੀ ਭਰਪੂਰ ਸੇਵਾ ਕਰ ਰਹੇ ਨੇ। ਅਸਲੀ ਸੇਵਾ ਲੰਗਰ ਦੀ ਹੁੰਦੀ ਹੈ। ਉੱਦਾਂ ਲੋਕੀ ਭੰਡਾਰਿਆਂ 'ਚ ਜਾ ਕੇ ਜਾਂ ਕਿਤੇ ਹੋਰ ਜਾ ਕੇ ਜਿਹੜੀ ਸੇਵਾ ਕਰਦੇ ਨੇ, ਉਹਦੇ ਨਾਲ ਵੱਧ ਸੇਵਾ ਜਿਹੜੀ ਉਹ ਹੁੰਦੀ ਹੈ ਜਿੱਥੇ ਵੱਧ ਲੋੜ ਹੋਵੇ। ਇੱਥੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਮੈਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਇੱਥੇ ਆਓ ਤੇ ਇਸ ਸਹਿਯੋਗ ਕਰੋ ਤਾਂ ਕਿ ਨੌਜਵਾਨਾਂ ਨੂੰ ਮਾ- ਬ- ਸਨਮਾਨ ਮਿਲ ਸਕੇ। ਇਹੋ ਜਿਹਾ ਉਪਰਾਲਾ ਮੈਂ ਕਹਿੰਦਾ ਹਮੇਸ਼ਾ ਹੁੰਦੇ ਰਹਿਣੇ ਚਾਹੀਦੇ ਨੇ। ਬਾਕੀ ਰਹਿ ਗਈ ਗੱਲ ਅੱਜ ਦਾ, ਜੋ ਇੱਥੇ ਜਗਜੀਤ ਸਿੰਘ ਡੱਲੇਵਾਲ ਜੀ ਵੱਲੋਂ ਅਪੀਲ ਕੀਤੀ ਜਾ ਰਹੀ ਹੈ, ਜਿਹੜਾ ਸ਼ੁਭਕਰਨ ਹੈ ਮੁੰਡਾ ਸ਼ਹੀਦ ਹੋਇਆ, ਉਹਦੇ ਉਹਦੇ ਰੋਸ ਦੇ ਵਿੱਚ ਅੱਜ ਕੈਂਡਲ ਮਾਰਚ ਕੱਢਿਆ ਗਿਆ ਹੈ, ਜਿਹਦੇ ਵਿੱਚ ਸਾਰੇ ਕਿਸਾਨਾਂ, ਲੱਖਾਂ ਦੇ ਹਿਸਾਬ ਨਾਲ ਕਿਸਾਨ ਇੱਥੇ ਲੋ ਕੈਂਡਲ ਮਾਰਚ ਦੇ ਵਿੱਚ ਆਪਣਾ ਸਹਿਯੋਗ ਦੇ ਰਹੇ ਨੇ। ਠੀਕ ਹੈ, ਪਰ ਇੱਕ ਗੱਲ ਮੈਂ ਸਰਕਾਰਾਂ ਨੂੰ ਕਹਾਂਗਾ ਵੀ ਤੁਸੀਂ ਇਹ ਜਿਹੜੀ ਆ ਆਹ ਗਲਤ ਨੀਤੀਆਂ ਤੋਂ ਬਾਜ਼ ਆ ਜਾਓ, ਕਿਉਂਕਿ ਮੁੰਡਿਆਂ ਨੂੰ ਸ਼ਹੀਦ ਕਰਕੇ ਤੁਸੀਂ ਸਾਨੂੰ ਡਰਾ ਨਹੀਂ ਸਕਦੇ ਹੋ। ਸ਼ਹੀ ਕਿਸਾਨ ਕਦੇ ਡਰਦਾ ਨਹੀਂ ਕਿਸੇ ਵੀ ਗੱਲੋਂ, ਕਿਉਂਕਿ ਇਹ ਸਿਰਫ ਤੇ ਸਿਰਫ ਚੁੱਪ ਹੈ, ਉਹ ਕਾਨੂੰਨ ਦੀ ਇੱਕ ਮਰਿਆਦਾ ਕਰਕੇ। ਜੇ ਕਿਸਾਨ ਨੇ ਡਾਂਗ ਚੁੱਕ ਲਈ ਤਾਂ ਸੋਟਾ ਫਿਰੂਗਾ, ਫਿਰ ਮੁੜ ਕੇ ਇਹਨਾਂ ਨੂੰ ਭੱਜਣ ਨੂੰ ਰਾਹ ਨਹੀਂ ਲੱਭਣੇ, ਕਿਉਂਕਿ ਕਿਸਾਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ, ਪੰਜਾਬੀ ਦੀ ਆਵਾਜ਼ ਨੂੰ ਦਬਾਉਣ ਵਾਸਤੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਹਮੇਸ਼ਾ ਇਹ ਅਸਫਲ ਰਹੇ ਨੇ। ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜ਼ਿੰਦਾਬਾਦ! ਜ਼ਿੰਦਾਬਾਦ!
ਅ, ਸ਼- ਅ, ਤੁਸੀਂ ਸ਼ੁਭਦੀਪ ਦੇ ਅ, ਸ਼- ਹਾਂਜੀ ਵੀਰੇ, ਜੋ ਲੰਗਰ ਵਰਤਾਇਆ ਜਾ ਰਿਹਾ ਹੈ, ਉਹ ਮਤਲਬ ਤੁਸੀਂ ਕਿੱਦਾਂ ਮੈਨੇਜ ਕਰਦੇ ਹੋ?
ਨਹੀਂ, ਅਸੀਂ ਸਾਰੇ ਨਾ ਫਰੈਂਡ ਸਰਕਲ ਪਹਿਲਾਂ ਇਕੱਠੇ ਹੋਏ ਸੀਗੇ ਤੇ ਅਸੀਂ ਸਲਾਹ ਕੀਤੀ ਕਿ ਕੁਛ ਅਲੱਗ ਜਿਹਾ ਲੈ ਕੇ ਜਾਈਏ, ਤੇ ਕਈਆਂ ਦੇ ਕੁਛ ਰਾਏ ਸੀਗੇ, ਕਈਆਂ ਦਾ ਕੁਛ, ਤੇ ਅਸੀਂ ਸੋਚਿਆ ਵੀ ਵੈਜ ਬਿਰਿਆਨੀ ਨਾਲੇ ਹੈਲਥ ਲਈ ਵਧੀਆ ਹੁੰਦੀ ਹੈ। ਇਹਦੇ 'ਤੇ ਸਾਰੇ ਵੈਜੀਟੇਬਲ ਵੈਜੀਟੇਬਲ ਵਗੈਰਾ ਨੇ ਇਕੱਠੇ ਸਾਰੇ ਮਿਕਸ ਕੀਤੇ ਹੋਏ ਨੇ, ਜਿੱਦਾਂ ਪਨੀਰ ਵਗੈਰਾ ਹੋ ਗਿਆ, ਬੀਨਸ ਵਗੈਰਾ ਹੋ ਗਈ, ਮਸ਼ਰੂਮ ਅਤੇ ਹੋਰ ਕਾਫੀ ਵੈਜੀਟੇਬਲਸ ਵਿੱਚ ਮਟਰ ਵਗੈਰਾ ਪਾਏ ਹੋਏ ਨੇ। ਤਾਂ ਕਰਕੇ ਅਸੀਂ ਸਾਰੇ ਇਕੱਠੇ ਹੋ ਕੇ ਮੈਨੇਜ ਕਰਕੇ ਫਿਰ ਬਣਾ ਕੇ, ਪਹਿਲਾਂ ਸਵੇਰੇ ਅਸੀਂ ਬਣਾਇਆ ਅਤੇ ਦੋ ਵਜੇ ਅਸੀਂ ਇੱਥੇ ਆ ਗਏ ਸੀਗੇ। ਉਸ ਤੋਂ ਬਾਅਦ ਅਸੀਂ ਦੋ ਵਜੇ ਤੋਂ ਹੁਣ ਤੱਕ ਬਸ ਇਹ ਲਾਸਟ ਰਹਿ ਗਿਆ, ਤਿੰਨ ਅਸੀਂ ਖਾਲੀ ਕਰਤੇ।
ਸਰ, ਕਿੱਥੋਂ ਆਉਂਦੇ ਹੋ ਤੁਸੀਂ ਤੇ?
ਨਹੀਂ, ਸਾਡਾ ਨੇੜੇ ਹੀ ਪਿੰਡ ਹੈ ਜੀ ਇੱਥੇ। ਹਾਂ, ਅਸੀਂ ਸਾਰੇ ਫਰੈਂਡ ਸਰਕਲ ਨੇ ਕੰਟਰੀ ਕਰਕੇ ਨਾ ਅਤੇ ਫਿਰ ਲੰਗਰ ਲਈ ਸੇਵਾ ਦਿੱਤੀ ਹੈ।
ਬਹੁਤ ਵੱਡੀ ਸੇਵਾ ਹੈ ਵੀਰੇ, ਕਾਊਂਟਰੀ ਕਰਕੇ ਸੇਵਾ ਕਰਨੀ ਬਹੁਤ ਵੱਡੀ ਸੇਵਾ ਹੈ। ਧੰਨਵਾਦ ਜੀ।